ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵੱਡੇ ਅਤੇ ਇਤਿਹਾਸਿਕ ਪਿੰਡ ਭਗੜਾਣਾ ਵਿਖੇ ਪਿੰਡ ਦੀਆਂ ਔਰਤਾਂ ਵੱਲੋਂ ਸਾਂਝੇ ਤੌਰ ਤੇ ਤੀਆਂ ਦਾ ਤਿਉਹਾਰ ਪੂਰੇ ਉਤਸ਼ਾਹ ਦੇ ਨਾਲ ਮਨਾਇਆ ਗਿਆ।
ਕੀ ਨਾਂ ਜੀ ਆਪਣਾ?
ਰਾਜ।
ਅੱਜ ਜੋ ਪ੍ਰੋਗਰਾਮ ਤੀਆਂ ਦਾ ਮਨਾਇਆ ਗਿਆ, ਇਹ ਕੀ ਉਪਰਾਲਾ ਤੁਹਾਡਾ, ਕਿਵੇਂ ਹੋਇਆ?
ਸਾਡਾ ਉਪਰਾਲਾ ਇਹੀ ਹੈ ਜੀ ਵੀ ਸਾਰੀ ਮਤਲਬ ਸਾਡੀਆਂ ਭੈਣਾਂ ਇਸ ਦਿਨ ਨੂੰ ਇੰਜੋਏ ਕਰ ਸਕਣ। ਤੀਆਂ ਦਾ ਜਿਹੜਾ ਆਪਣਾ ਸੱਭਿਆਚਾਰਕ ਤਿਉਹਾਰ ਹੈ, ਜਿਹੜਾ ਅਸੀਂ ਬੱਚੇ ਭੁੱਲਦੇ ਜਾ ਰਹੇ ਹਾਂ, ਅੱਗੇ ਸਾਡੀ ਬੱਚਿਆਂ ਨੂੰ ਇਹ ਯਾਦ ਰਵੇ ਕਿ ਹਾਂ, ਸਾਡਾ ਇਹ ਵਿਰਸਾ ਹੈ ਸਾਡਾ ਆਪਣਾ, ਇਹ ਬੱਚਿਆਂ ਨੂੰ ਮਤਲਬ ਆਪਣੇ ਭੁੱਲੇ ਰਹੇ ਆ ਜਿਹੜੇ, ਬੱਚਿਆਂ ਨੂੰ ਯਾਦ ਰਵੇ।
ਕਿਵੇਂ ਲੱਗਦਾ, ਇੱਕ ਪਾਸੇ ਪੁਰਾਣੀ ਗੱਲ ਹੈ ਵੈਸੇ ਤਾਂ ਇਹ, ਇੱਕ ਪਾਸੇ ਜਿਹੜੀ ਧੀਆਂ ਨੂੰ ਕੁੱਖ 'ਚ ਮਰਵਾ ਦਿੱਤਾ ਜਾਂਦਾ ਸੀ, ਅੱਜ ਧੀਆਂ ਦਾ ਜਿਹੜਾ ਇਹ ਤਿਉਹਾਰ ਤੀਆਂ ਦਾ ਮਨਾਇਆ ਜਾ ਰਿਹਾ ਹੈ, ਇਹਨੂੰ ਕਿਵੇਂ ਵੇਖਦੇ ਹੋ?
ਨਹੀਂ, ਜੇ ਧੀਆਂ ਹੀ ਨਹੀਂ ਹੋਣਗੀਆਂ ਜੀ, ਵੰਸ਼ ਅੱਗੇ ਨਹੀਂ ਚੱਲੂਗਾ ਜੀ। ਸੋ ਇਸ ਕਰਕੇ ਜੀ ਭਰੂਣ ਹੱਤਿਆ ਨੂੰ ਬੰਦ ਕਰੋ ਜੀ, ਬੱਚੀਆਂ ਨੂੰ ਸਪੋਰਟ ਕਰੋ। ਬੱਚੀਆਂ ਪੜ੍ਹ ਰਹੀਆਂ ਨੇ ਸਾਡੀਆਂ ਬਹੁਤ ਵਧੀਆ, ਮੁੰਡਿਆਂ ਨਾਲੋਂ ਵੀ ਅੱਗੇ ਜਾ ਰਹੀਆਂ ਨੇ ਅੱਜ ਦੀਆਂ ਬੱਚੀਆਂ।
ਕੀ ਕਹਿਣਾ ਭੈਣ ਜੀ, ਅੱਜ ਦੇ ਆਹ ਤਿਉਹਾਰ ਤੁਸੀਂ ਤੀਆਂ ਦਾ ਮਨਾਇਆ, ਜਿਹੜੀਆਂ ਵਿਆਹੀਆਂ ਹੋਈਆਂ ਕੁੜੀਆਂ ਜਾਂ ਨੂੰਹਾਂ ਇੱਕ ਛੱਤ ਥੱਲੇ ਤੁਸੀਂ ਇਕੱਠੀਆਂ ਕਰਤੀਆਂ, ਜਿਹੜੀਆਂ 20-20 ਸਾਲ ਤੋਂ ਪੁਰਾਣੀਆਂ ਵਿਛੜੀਆਂ ਹੋਈਆਂ, ਸਕੂਲ 'ਚ ਪੜ੍ਹਦੀਆਂ ਹੋਈਆਂ, ਤੋੜਿਆਂ ਤੇ ਬੈਠੀਆਂ ਜਾਂ ਡੈਸਕਾਂ ਤੇ ਬੈਠ ਕੇ ਪੜ੍ਹਿਆ ਜਿਨ੍ਹਾਂ ਨੇ, ਉਹ ਅੱਜ 20-30 ਸਾਲ ਬਾਅਦ ਇਕੱਠੀਆਂ ਹੋਈਆਂ, ਕਿਹੋ ਜਿਹਾ ਮਾਹੌਲ ਇੱਥੇ ਰਿਹਾ?
ਬਹੁਤ ਵਧੀਆ ਜੀ, ਸਾਰੇ ਰਲੇ ਇਕੱਠੇ ਹੋਏ, ਇੱਕ ਦੂਸਰੇ ਨੂੰ ਮਿਲੇ। ਜਿਹੜੇ ਕਈ ਕਈ ਸਾਲਾਂ ਤੋਂ ਮਿਲੇ ਨਹੀਂ ਸੀਗੇ, ਉਹ ਅੱਜ ਆ ਕੇ ਇੱਥੇ ਇਕੱਠੀਆਂ ਹੋਈਆਂ। ਕਿੰਨਾ ਵਧੀਆ ਲੱਗਿਆ, ਸਾਨੂੰ ਵੀ ਬਹੁਤ ਵਧੀਆ ਲੱਗਿਆ ਵੀ ਸਾਰੇ ਇਕੱਠੀਆਂ ਹੋਈਆਂ ਨੇ ਇਹ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਅੱਗੇ ਨੂੰ ਅਸੀਂ ਜੋ ਨਹੀਂ ਆਈਆਂ ਇੱਥੇ, ਅਸੀਂ ਚਾਹੁੰਦੇ ਹਾਂ ਵੀ ਅੱਗੇ ਨੂੰ ਹੋਰ ਵੀ ਆਉਣ ਇੱਥੇ। ਸਾਨੂੰ ਬਹੁਤ ਜਿਹੜੀਆਂ ਦੇਖ ਕੇ ਹੈ ਨਾ ਨਹੀਂ ਆ ਸਕੇ, ਅਸੀਂ ਚਾਹੁੰਦੇ ਹਾਂ ਵੀ ਅੱਗੇ ਨੂੰ ਹੋਰ ਵਧੀਆ ਹੋਵੇ, ਵੱਧ ਤੋਂ ਵੱਧ ਜਿਹੜਾ ਸਪੋਰਟ ਕਰਨ। ਜੋ ਅਸੀਂ ਵਿਰਸਾ ਕੁਛ ਸਾਤੋਂ ਨਹੀਂ ਇਕੱਠਾ ਹੋ ਪਾ ਰਿਹਾ, ਜਿਵੇਂ ਚਾਟੀਆਂ, ਮਧਾਣੀਆਂ, ਸੰਦੂਕ ਵੀ, ਹੋਰ ਵੀ ਕਈ ਆਈਟਮਾਂ ਹੈਗੀਆਂ ਨੇ ਜਿਹੜੀਆਂ ਪੁਰਾਣੀਆਂ ਬੱਚਿਆਂ ਨੂੰ ਨਹੀਂ ਪਤਾ ਹੈਗਾ। ਸਾਡੀ ਕੋਸ਼ਿਸ਼ ਇਹੀ ਹੈ ਵੀ ਅਸੀਂ ਅੱਗੇ ਨੂੰ ਹੋਰ ਵੀ ਲੈ ਕੇ ਆਈਏ ਉਹ ਚੀਜ਼ਾਂ।
ਕਿਵੇਂ ਲੱਗਦਾ ਤੁਹਾਨੂੰ? ਪਹਿਲਾਂ ਪਤਾ ਹੀ ਹੋਣਾ ਕਿ ਬੁੜੀਆਂ ਜਿਹੜੀਆਂ ਨੂੰ ਇਹ ਟੱਪੇ, ਬੋਲੀਆਂ, ਗਿੱਧਾ ਜਿਹੜਾ ਆਮ ਇਹਨਾਂ ਆਪਣਾ ਸੱਭਿਆਚਾਰ ਹੈ, ਯਾਦ ਸੀ, ਪਰ ਅੱਜ ਡੀਜੇ ਦਾ ਜਿਹੜਾ ਸਹਾਰਾ ਲਿਆ ਜਾ ਰਿਹਾ, ਇਹ ਕਿੰਨਾ ਕੁ ਤੁਹਾਨੂੰ ਵਧੀਆ ਜਿਹੜਾ ਕਲਚਰ ਦੇ ਵਿੱਚ ਮਿਕਸ ਹੋ ਗਿਆ, ਕਿੰਨਾ ਕੁ ਵਧੀਆ ਲੱਗਦਾ ਤੁਹਾਨੂੰ?
ਮਿਕਸ ਨੂੰ ਅੱਜ ਦੀ ਜਨਰੇਸ਼ਨ ਚੱਲਦੀ ਹੈ ਜੀ, ਇਹਦੇ ਨਾਲ ਹੈ।
ਸਾਰੀਆਂ ਬੋਲੀਆਂ ਹੀ ਭੁੱਲ ਗਏ। ਪਿਛਲੀਆਂ ਬੋਲੀਆਂ ਸੀਗੀਆਂ, ਬੀਬੀਆਂ ਇਕੱਠੀਆਂ ਹੋ ਕੇ ਬੋਲੀਆਂ ਪਾਉਂਦੀਆਂ ਸੀ। ਅੱਜ ਕੱਲ੍ਹ ਦੇ ਬੱਚਿਆਂ ਨੂੰ ਉਹ ਬੋਲੀਆਂ ਪਤਾ ਹੀ ਨਹੀਂ ਵੀ ਉਹ ਕੀ ਹੈ। ਡੀਜੇ ਦਾ ਹੀ ਪਤਾ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਬੱਚਿਆਂ ਨੂੰ, ਸਾਡੇ ਨੂੰ ਉਹ ਚੀਜ਼ ਪਤਾ ਲੱਗੇ ਹਾਂ, ਸਾਡਾ ਇਤਿਹਾਸ ਹੈ ਇਹ।
ਵੀ ਪੁਰਾਣਾ ਇਤਿਹਾਸ।
ਅੱਜ ਪਿੰਡ ਭਗੜਾਣਾ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜੋ ਲਗਾਤਾਰ ਅਸੀਂ ਪਿਛਲੇ 4-5 ਸਾਲ ਤੋਂ ਮਨਾ ਰਹੇ ਹਾਂ। ਪਿੰਡ ਵਾਸੀਆਂ, ਨਗਰ ਵਾਸੀਆਂ ਤੇ ਮਾਤਾਵਾਂ ਭੈਣਾਂ ਸਾਰਿਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਪ੍ਰੋਗਰਾਮ ਹਰੇਕ ਸਾਲ ਮਨਾ ਰਹੇ ਹਾਂ, ਤਾਂ ਕਿ ਆਪਣਾ ਤੀਆਂ ਜੋ ਪੁਰਾਣਾ ਕਲਚਰ ਹੈ, ਉਸ ਨੂੰ ਦੁਬਾਰਾ ਤੋਂ ਸੁਰਜੀਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕੁਝ ਮਾਤਾਵਾਂ ਭੈਣਾਂ ਨੇ, ਤੇ ਬਹੁਤ ਵਧੀਆ ਉਪਰਾਲਾ ਹੈ। ਇਸ ਨਾਲ ਸਾਰਿਆਂ ਨੂੰ ਜੋੜ ਕੇ ਰੱਖਣ ਤੇ ਨਵੀਆਂ ਕੁੜੀਆਂ ਨੂੰ ਅੱਜ ਦੇ ਇਸ ਤੀਆਂ ਬਾਰੇ, ਇਸ ਪੁਰਾਣੇ ਕਲਚਰ ਬਾਰੇ ਜਾਣੂ ਕਰਵਾਉਣਾ ਸਮੇਂ ਦੀ ਲੋੜ ਹੈ ਬਹੁਤ ਵੱਡੀ। ਇਸ ਹਿਸਾਬ ਨਾਲ ਜਿਹੜੇ ਤਿਉਹਾਰ ਨੇ ਸਾਰੇ ਆਪਣੇ ਪੁਰਾਣੇ ਤਿਉਹਾਰ ਅਲੋਪ ਹੁੰਦੇ ਜਾ ਰਹੇ ਸੀ, ਸੱਭਿਆਚਾਰ ਨਾਲ ਨਵੇਂ ਬੱਚਿਆਂ ਨੂੰ ਜੋੜੀ ਰੱਖਣਾ ਤੀਆਂ ਬਹੁਤ ਜ਼ਰੂਰੀ ਹੈ। ਅੱਜ ਇਹ ਤਿਉਹਾਰ ਬਹੁਤ ਸਾਰਾ ਬਹੁਤ ਬਹੁਤ ਵਧੀਆ ਰੌਣਕ ਨਾਲ ਜੋ ਵੀ ਇੱਥੇ ਬੀਬੀਆਂ ਭੈਣਾਂ ਪਹੁੰਚੀਆਂ ਨੇ, ਮੈਂ ਸਾਰਿਆਂ ਨੂੰ ਇਸ ਲਈ ਵਧਾਈ ਦਿੰਦਾ ਤੇ ਸਾਰਿਆਂ ਦਾ ਸਵਾਗਤ ਕਰਦਾ ਇੱਥੇ ਪਹੁੰਚਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।